ਕਹਿੰਦੇ ਫਗਵਾੜੇ ਤੋਂ ਫਿਲੌਰ, ਲੁਧਿਆਣੇ ਤੋਂ ਪਟਿਆਲਾ ਜੀ, ਮੇਰੇ ਤੋਂ ਮੁਰਾਦਾਬਾਦ, ਦਿੱਲੀ ਜਾ ਕੇ ਦੇਖੀਂ, ਨਾਲ ਹਰਿਦੁਆਰ, ਬਿੰਦਰਾਵਨ, ਕਾਸ਼ੀਪੁਰ ਪਾਇਆ ਕਰ ਜੀ। ਫਗਵਾੜੇ ਤੋਂ ਫਿਲੌਰ, ਲੁਧਿਆਣੇ ਤੋਂ ਪਟਿਆਲਾ, ਮੇਰੇ ਤੋਂ ਮੁਰਾਦਾਬਾਦ, ਦਿੱਲੀ ਜਾ ਕੇ ਦੇਖੀਂ, ਨਾਲ ਹਰਿਦੁਆਰ, ਬਿੰਦਰਾਵਨ, ਕਾਸ਼ੀਪੁਰ ਪਾਇਆ ਕਰ ਜੀ। ਬੰਬਈ ਤੋਂ ਕਲਕੱਤਾ, ਲੰਡਨ ਮਸ਼ਹੂਰ ਹੈ, ਪਾਰ ਤੋਂ ਅਫਰੀਕਾ ਦੇ ਪਾਰ ਤੋਂ ਨਹੀਂ ਪਤਾ, ਪਰ ਢੂੰਡ ਕੇ ਬੁਲਾ ਬੰਦਾ ਗੁਰੂ ਦੇ ਜੰਡਿਆਲੇ ਆ ਜੀ। ਕੀ ਕਰੇ ਬਾਬਾ ਜੀ? ਉਹ ਵੇਖਣਾ ਅੰਮ੍ਰਿਤਸਰ ਦਰਬਾਰ, ਤਰਨ ਤਾਰਨ ਗੁਰਦੁਆਰੇ, ਤਰਨ ਤਾਰਨ ਗੁਰਦੁਆਰੇ। ਉਹ ਜੀ ਮੇਰੇ ਗੋਂਦਲੇ ਸਾਰੇ, ਜੀ ਮੇਰੇ ਗੋਂਦਲੇ ਸਾਰੇ।
ਸੈਨੀਟੇਸ਼ਨ ਵਰਕਰ ਇੰਪਲਾਈਜ ਯੂਨੀਅਨ ਪੰਜਾਬ ਅੱਜ ਸੂਬੇ ਦੇ ਮੁੱਖ ਦਫ਼ਤਰ ਵਿੱਚ ਮਹਾਂ ਸ਼ਿਵਰਾਤਰੀ, ਸ਼ਿਵ ਜੀ ਦਾ ਵਿਆਹ ਪੁਰਬ ਜਿਹੜਾ ਉਹ ਮਨਾਇਆ ਜਾ ਰਿਹਾ ਹਰ ਸਾਲ ਦੀ ਤਰ੍ਹਾਂ, ਕਿਉਂਕਿ ਸਾਡੇ ਜਥੇਬੰਦੀ ਦਾ ਇਤਿਹਾਸ ਹੈ ਵੀ ਅਸੀਂ ਹਰ ਧਰਮ ਦੇ ਲੋਕਾਂ ਦਾ ਸਤਿਕਾਰ ਕਰਦੇ ਹਾਂ। ਸਮੇਂ-ਸਮੇਂ ਦੇ ਉੱਤੇ ਅਸੀਂ ਇਹ ਜਿਹੜੇ ਪੁਰਬ ਹੈ ਮਨਾਉਂਦੇ ਹਾਂ। ਨਵੇਂ ਸਾਲ ਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਂਦੇ ਆ। ਉਸ ਤੋਂ ਬਾਅਦ ਮਹਾਂ ਸ਼ਿਵਰਾਤਰੀ ਦਾ ਦਿਹਾੜਾ ਜਿਹੜਾ ਉਹ ਮਨਾਇਆ ਜਾਂਦਾ। ਇਸ ਤਰ੍ਹਾਂ ਜੇ ਕੋਈ ਈਦ ਆਉਂਦੀ, ਉਹ ਵੀ ਮਨਾ ਲਈ ਜਾਂਦੀ ਆ। ਮਤਲਬ ਹਰ ਧਰਮ ਦਾ ਅਸੀਂ ਸਤਿਕਾਰ ਕਰਦੇ ਹਾਂ। ਤੇ ਅੱਜ ਸ਼ਿਵ ਜੀ ਦਾ ਜਿਹੜਾ ਵਿਆਹ ਪੁਰਬ ਹੈ, ਬੜੀ ਸ਼ਰਧਾ ਦੇ ਨਾਲ ਇਸ ਦਫ਼ਤਰ ਦੇ ਵਿੱਚ ਮਨਾਇਆ ਜਾ ਰਿਹਾ ਸਾਰੇ ਮੁਲਾਜ਼ਮਾਂ ਵੱਲੋਂ ਰਲ ਕੇ। ਔਰ ਮੈਂ ਤੇ ਇੱਕ ਹੀ ਗੱਲ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਇਸ ਦੁਨੀਆ ਤੇ ਦੇਵੀ ਦੇਵਤੇ ਆਏ ਨੇ, ਉਹਨਾਂ ਨੇ ਮਨੁੱਖਤਾ ਨੂੰ ਰੱਬ ਨਾਲ ਜੋੜਨ ਦੀ ਗੱਲ ਕੀਤੀ ਆ, ਪਰ ਅਸੀਂ ਜਿਹੜੇ ਮਨੁੱਖ ਹਾਂ, ਅਸੀਂ ਉਸ ਗੱਲ ਤੇ ਨਹੀਂ ਆ ਰਹੇ। ਅਸੀਂ ਆਪੋ ਆਪਣੇ ਘਰਾਂ ਨੂੰ ਪੇਟ ਪਾਲਣ ਵਾਸਤੇ, ਆਪਣੇ ਟੱਬਰ ਨੂੰ ਪਾਲਣ ਵਾਸਤੇ ਦੂਜਿਆਂ ਨੂੰ ਮਾਰ ਰਹੇ ਹਾਂ ਤੇ ਗਲਤ ਕੰਮ ਜਿਹੜੇ ਉਹ ਸਾਰੇ ਮਨੁੱਖ ਜਿਹੜਾ ਉਹ ਕਰ ਰਿਹਾ, ਕਿਉਂਕਿ ਮਾਇਆ ਦੀ ਦੌੜ ਲੱਗੀ ਹੋਈ ਆ ਤੇ ਕੋਈ ਵੀ ਕਿਸੇ ਦਾ ਭਲਾ ਕਰਕੇ ਰਾਜੀ ਨਹੀਂ। ਤੇ ਫਿਰ ਸਮੁੱਚੀ ਮਨੁੱਖਤਾ ਨੂੰ ਜਿਹੜੇ ਆ ਇਹੋ ਜਿਹੇ ਤਿਉਹਾਰ ਮਨਾਉਣ ਦਾ ਤਾਂ ਹੀ ਫਾਇਦਾ ਜੇ ਆਪਾਂ ਰੱਬ ਨਾਲ ਜੁੜਾਂਗੇ। ਤੇ ਰੱਬ ਨਾਲ ਜੁੜਨ ਦਾ ਇਹੀ ਗੱਲ ਹੈ ਵੀ ਤਿਉਹਾਰ ਜਦੋਂ ਮਨਾਏ ਜਾਂਦੇ, ਉਦੋਂ ਕੁਝ ਨਾ ਕੁਝ ਤੇ ਆਪਾਂ ਨੂੰ ਸਿੱਖਿਆ ਲੈ ਕੇ ਜਾਣੀ ਚਾਹੀਦੀ ਹੈ ਨਾ ਜੀ। ਸੋ ਇੰਨਾ ਖਰਚ ਕਰ ਦਈਦਾ ਵਾ, ਲੰਗਰ ਭੰਡਾਰੇ ਹੁੰਦੇ ਆ, ਭਗਤ ਆਉਂਦੇ ਨੇ, ਮਹਿਮਾ ਗਾਉਂਦੇ ਨੇ, ਫਿਰ ਉਦੋਂ ਕੁਝ ਨਾ ਕੁਝ ਤੇ ਬਚਨ ਸੁਣ ਕੇ ਜਾਓ ਨਾ। ਜੇ ਜੋ ਵੀ ਉਹਨਾਂ ਨੇ ਕਿਹਾ ਉਹਦੇ ਪੂਰਨਿਆਂ ਤੇ ਚੱਲੋ, ਫਿਰ ਉਹਦੇ ਪੂਰਨਿਆਂ ਤੇ ਚੱਲਣਾ ਚਾਹੀਦਾ। ਬਾਣੀ ਤੇ ਵੈਸੇ ਇਹ ਕਹਿੰਦੀ ਆ ਵੀ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਕੋਈ ਵੀ ਮੰਦਾ ਨਹੀਂ। ਤੇ ਇਸ ਕਰਕੇ ਆਪਾਂ ਨੂੰ ਪਹਿਲੋਂ ਆਪਣੇ ਵੱਲ ਵੇਖਣਾ ਚਾਹੀਦਾ। ਜਦੋਂ ਆਪਾਂ ਆਪ ਸੁਧਰ ਜਾਈਏ ਤਾਂ ਫਿਰ ਸਾਰੇ ਸੁਧਰ ਜਾਂਦੇ ਆ। ਮੈਂ ਇਹੀ ਉਪਦੇਸ਼ ਜਿਹੜਾ ਸਮੁੱਚੀ ਮਨੁੱਖਤਾ ਨੂੰ ਦਿੰਦਾ ਵੀ ਜਿੰਨੇ ਵੀ ਪੁਰਬ ਆਪਾਂ ਮਨਾਉਂਦੇ ਆ ਨਾ ਜੀ, ਉਹ ਸਾਰੇ ਆਪਾਂ ਰਲ ਕੇ ਇਸ ਕਰਕੇ ਮਨਾਉਂਦੇ ਆ ਵੀ ਆਪਣੀ ਏਕਤਾ, ਪਿਆਰ, ਇਤਫਾਕ ਬਣਿਆ ਰਹੇ।
ਤੇ ਕੱਟੜਤਾ ਜਿਹੜੀ ਆ ਉਹਨੂੰ ਦੂਰ ਹੋਣਾ ਚਾਹੀਦਾ। ਕੱਟੜਤਾ ਕਿਸੇ ਧਰਮ ਦੇ ਵਿੱਚ ਵੀ ਜਿਹੜੀ ਉਹ ਚੰਗੀ ਨਹੀਂ ਗੀ। ਆਪਣੇ ਮਨੁੱਖਤਾ ਜਿਹੜੀ ਆ ਉਹਦੀ ਭਲਾਈ ਵਾਸਤੇ ਸਾਨੂੰ ਕੰਮ ਵੱਧ ਚੜ੍ਹ ਕੇ ਕਰਨੇ ਚਾਹੀਦੇ ਆ। ਔਰ ਸਾਡੀ ਜਥੇਬੰਦੀ ਸ਼ੁਰੂ ਤੋਂ ਅਸੂਲ ਰਿਹਾ। ਅੱਜ ਵੀ ਜਿਹੜਾ ਵਿਆਹ ਪੁਰਬ ਮਨਾਇਆ ਜਾ ਰਿਹਾ, ਬੜੀ ਸ਼ਰਧਾ ਤੁਸੀਂ ਦੇਖ ਰਹੇ ਜੇ, ਸਵੇਰ ਤੋਂ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ, ਮੁੜ ਕੇ ਮਗਰ ਭੰਡਾਰਾ ਚੱਲਣਾ ਤੇ ਮਹਿਮਾ ਗਾਨ ਹੋ ਰਹੀ ਆ ਸ਼ਿਵ ਜੀ ਦੇ ਵਿਆਹ ਦੀ। ਭਗਤ ਆਏ ਆ, ਉਹ ਸਾਰੇ ਮਹਿਮਾ ਗਾ ਰਹੇ ਆ ਤੇ ਜਿਨ੍ਹਾਂ ਨੂੰ ਸਮਝ ਲੱਗਦੀ ਉਹਨਾਂ ਨੂੰ ਤਾਂ ਸਮਝ ਲੱਗ ਜਾਂਦੀ ਆ, ਤੇ ਜਿਹੜੇ ਲੰਗਰ ਲੂੰਗਰ ਛਕਣ ਆਉਂਦੇ ਆ ਉਹ ਬਸ ਫਿਰ ਚਲੇ ਜਾਂਦੇ ਛਕ ਕੇ, ਫਿਰ ਉਹਨਾਂ ਵਾਸਤੇ ਰੱਬ ਜਿਹੜਾ ਵਾ ਕੋਈ ਨਹੀਂ ਹੁੰਦਾ। ਸੋ ਮੈਂ ਫੇਰ ਸਮੁੱਚੀ ਮਨੁੱਖਤਾ ਨੂੰ ਅਪੀਲ ਕਰਦਾ ਵੀ ਅਸੀਂ ਜਦੋਂ ਵੀ ਦਿਹਾੜੇ ਮਨਾਉਂਦੇ ਹਾਂ, ਆਪਾਂ ਨੂੰ ਅੱਜ ਦੇ ਯੁੱਗ ਦੇ ਵਿੱਚ ਸਮਾਂ ਬੜਾ ਮਾੜਾ ਆ ਰਿਹਾ ਜੀ। ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਮਨੁੱਖਤਾ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਜੰਗਾਂ ਯੁੱਧ ਹੋਣਗੇ, ਪਰ ਬਚੂਗਾ ਉਹ ਜਿਹੜਾ ਰੱਬ ਦੇ ਨਾਲ ਆਊਗਾ। ਹਾਲਾਤ ਇਹੋ ਜਿਹੇ ਬਣ ਗਏ ਆ, 25, 26, 27 ਬੜਾ ਖਤਰਨਾਕ ਸਮਾਂ। ਜੋ ਵੱਡੇ ਵੱਡੇ ਸੰਤ ਮਹਾਂਪੁਰਖ ਨੇ ਉਹ ਇਹੀ ਭਵਿੱਖਬਾਣੀਆਂ ਕਰਦੇ ਆ ਵੀ ਭਾਈ ਰੱਬ ਦਾ ਨਾਮ ਲੈ ਲਓ, ਰੱਬ ਦਾ ਨਾਮ ਲੈ ਲਓ, ਬਚੋਗੇ। ਤੇ ਆਪਾਂ ਇਸ ਗੱਲ ਵੱਲ ਧਿਆਨ ਨਹੀਂ ਦੇ ਰਹੇ। ਸਮਾਂ ਬੜਾ ਮਾੜਾ ਜੇ, ਰੱਬ ਦੇ ਨਾਂ ਨਾਲ ਜੁੜੀਏ। ਜੇ ਸ਼ਿਵ ਦੇ ਭਗਤ ਜੇ ਸ਼ਿਵ ਦੀ ਮਹਿਮਾ ਨਾਲ ਜੁੜ ਜਾਓ, ਜੇ ਅੱਲਾ ਦੇ ਭਗਤ ਜੇ ਤੇ ਅੱਲਾ ਨਾਲ ਜੁੜ ਜਾਓ, ਜੇ ਵਾਹਿਗੁਰੂ ਦੇ ਭਗਤ ਜੇ ਤੇ ਗੁਰੂ ਰਾਮਦਾਸ ਦੀ ਸ੍ਰਿਸ਼ਟੀ 'ਤੇ ਬੈਠੇ ਆ, ਧਰਤੀ 'ਤੇ ਬੈਠੇ ਆ, ਗੁਰੂ ਰਾਮਦਾਸ ਦੇ ਘਰ ਨਾਲ ਜੁੜੋ, ਵਾਹਿਗੁਰੂ ਵਾਹਿਗੁਰੂ ਕਰੋ, ਸਿਮਰਨ ਕਰੋ, ਅੰਮ੍ਰਿਤ ਵੇਲੇ ਜਾਗੋ, ਕੋਈ ਵੀ ਬਿਮਾਰੀ ਜਿਹੜੀ ਤੁਹਾਡੇ ਲਾਗੇ ਨਹੀਂ ਆਊਗੀ। ਇਸ ਕਰਕੇ ਮੈਂ ਫਿਰ ਉਪਦੇਸ਼ ਦਿੰਦਾ ਵੀ ਆਓ ਸਾਰੇ ਰਲ ਕੇ ਆਪਾਂ ਸਮੁੱਚੀ ਮਨੁੱਖਤਾ ਨੂੰ ਜਿਹੜਾ ਵਾ ਉਹ ਉਪਦੇਸ਼ ਦਈਏ ਤੇ ਸਾਂਝੀਵਾਲਤਾ ਦਾ ਉਪਦੇਸ਼ ਦਈਏ, ਸਾਰੇ ਇੱਕ ਹੋਈਏ ਤੇ ਉਸ ਰੱਬ ਦਾ ਨਾਂ, ਉਸ ਪ੍ਰਭੂ ਦਾ ਨਾਂ, ਪਰਮੇਸ਼ਰ ਦਾ ਨਾਂ, ਅੱਲਾ ਦਾ ਨਾਂ, ਵਾਹਿਗੁਰੂ ਦਾ ਨਾਂ, ਰਾਮ ਦਾ ਨਾਂ ਧਿਆਈਏ, ਜਿਹਨੇ ਸਾਨੂੰ ਇਸ ਧਰਤੀ 'ਤੇ ਭੇਜਿਆ। ਜੇ ਅਸੀਂ ਆਏ ਹਾਂ ਤੇ ਇੱਕ ਚੰਗੇ ਕੰਮ ਕਰਕੇ ਚੱਲੀਏ, ਤੇ ਨਹੀਂ ਤੇ ਫਿਰ ਅਗਾੜੀ ਧਰਮਰਾਜ ਦੀ ਬਹੁਤ ਮਾਰ ਪੈਂਦੀ। ਨਹੀਂ, ਜਿਨ੍ਹਾਂ ਨੂੰ ਪਤਾ ਨਹੀਂ ਲੋਕ ਤੇ ਮਖੌਲ ਕਰਦੇ ਨੇ ਵੀ ਹੈ ਹੀ ਨਹੀਂ, ਪਰ ਹੈ ਗੁਰੂ ਸਾਹਿਬ ਨੇ ਜੇ ਧਰਮਰਾਜ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ, ਇਹ ਬਾਣੀ 'ਚ ਵੀ ਲਿਖਿਆ, ਤੇ ਜਾਣਾ ਪੈਣਾ ਵਾ। ਤੇ ਆਪਾਂ ਚੰਗੇ ਕੰਮ ਕਰਕੇ ਜਾਈਏ ਤੇ ਫਿਰ ਜਿਹੜੀ ਮਨੁੱਖਤਾ ਸਾਨੂੰ ਯਾਦ ਰੱਖੂਗੀ। ਸੋ ਅੱਜ ਦੇ ਵਿਆਹ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਸਮੁੱਚੀ ਮਨੁੱਖਤਾ ਨੂੰ, ਸਮੁੱਚੇ ਮੇਰੇ ਸਟਾਫ ਨੂੰ। ਤੇ ਮੈਂ ਫਿਰ ਅਪੀਲ ਕਰਦਾ ਵੀ ਆਓ ਸਾਰੇ ਰਲ ਕੇ ਇਹੋ ਜਿਹੇ ਤਿਉਹਾਰ ਮਨਾਇਆ ਕਰੀਏ ਤੇ ਰੱਬ ਦੇ ਨਾਂ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਰ, ਜਿਹੜੇ ਨਸ਼ੇ ਦੇ ਲਤ ਵਿੱਚ ਜਿਵੇਂ ਅੱਜ ਨੌਜਵਾਨ ਪੀੜ੍ਹੀ ਜਾ ਰਹੀ ਹੈ, ਤੇ ਉਹਦੇ ਬਾਰੇ ਤੁਸੀਂ ਥੋੜ੍ਹੇ ਜਿਹੀ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇੱਕ ਅਪੀਲ ਕਰਦਾ ਜੀ, ਨਸ਼ਾ ਜਿਹੜਾ ਵਾ ਇਹ ਬਹੁਤੀ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਸਰਕਾਰਾਂ ਦੀ ਦੇਣ ਆ। ਸਭ ਤੋਂ ਵੱਡੀ ਗੱਲ ਇਹ ਵੀ ਇਹ ਸਰਕਾਰਾਂ ਦੀ ਦੇਣ ਆ, ਤੇ ਦੂਸਰੀ ਵੱਡੀ ਦੇਣ ਇਹ ਆ ਵੀ ਇਹ ਸਾਡੀ ਆਪਣੀ ਘਾਟ ਆ, ਆਪਣੀ ਘਾਟ ਆ। ਜੇ ਉਹ ਨਸ਼ਾ ਸਾਨੂੰ ਦਿੰਦੇ ਆ, ਉਹ ਆਪਣੇ ਵਪਾਰ ਵਾਸਤੇ ਦਿੰਦੇ ਆ। ਇੱਕ ਵਪਾਰ ਬਣ ਚੁੱਕਾ ਨਸ਼ਾ ਜਿਹੜਾ। ਇਹ ਨਸ਼ਾ ਹੁਣ ਜਿਹੜਾ ਸਰਕਾਰ ਆ ਲੋਕਾਂ 'ਚ ਖਤਮ ਇਸ ਕਰਕੇ ਨਹੀਂ ਕਰ ਰਹੀ ਕਿ ਉਹਨਾਂ ਨੇ ਵਪਾਰ ਬਣਾ ਦਿੱਤਾ। ਵਪਾਰ ਜਦੋਂ ਬਣ ਜਾਂਦਾ ਨਾ ਜੀ, ਕਿਸੇ ਨੂੰ ਪੈਸੇ ਆਉਂਦੇ ਆ, ਸਿੰਥੈਟਿਕ ਨਸ਼ਾ ਵਰਤਿਆ ਜਾ ਰਿਹਾ। ਇਹ ਬਹੁਤ ਵੱਡਾ ਨਸ਼ਾ, ਹਰ ਚੀਜ਼ ਦਾ ਨਸ਼ਾ ਉਹਨਾਂ ਨੂੰ ਲਾਤਾ। ਤੇ ਤਾਂ ਕਿ ਕੋਈ ਵੀ ਨੌਜਵਾਨ ਜਿਹੜਾ ਇਹ ਨਸ਼ਾ ਕਰਦਾ ਨਾ ਜੀ, ਉਹਦੇ ਵਾਸਤੇ ਨਾ ਕੋਈ ਧੀ, ਨਾ ਕੋਈ ਭੈਣ, ਨਾ ਕੋਈ ਮਾਂ, ਨਾ ਕੋਈ ਬਾਪ। ਉਹ ਜਦੋਂ ਸਿਰ 'ਤੇ ਉਹਦੇ ਨਸ਼ਾ ਚੜ੍ਹ ਜਾਂਦਾ, ਫਿਰ ਉਹ ਹਮੇਸ਼ਾ ਹਰ ਇੱਕ ਨੂੰ ਮਾਰਨ ਪੈਂਦਾ। ਇਸ ਲਈ ਮੇਰੀ ਤੇ ਇਹੀ ਅਪੀਲ ਆ ਵੀ ਇਹ ਪਿੰਡ ਪਿੰਡ ਜਿਹੜਾ ਵਾ ਲੋਕ ਆਪ ਸਿਆਣੇ ਹੋਣ ਤੇ ਥੋੜ੍ਹਾ ਜਿਹਾ ਕੰਟਰੋਲ ਕਰਨ। ਸਰਕਾਰਾਂ ਨੇ ਇੱਥੇ ਕੰਟਰੋਲ ਨਹੀਂ ਜੇ ਕਰਨਾ, ਕੋਈ ਵੀ ਸਰਕਾਰ ਆ ਜੇ ਉਹ ਲਾਰੇ ਬੱਤੇ ਕਰਦੀ ਹੈ।
ਤੇ ਜਿਵੇਂ ਕਿ ਨੌਜਵਾਨ ਪੀੜ੍ਹੀ ਤੇ ਦੇਖਿਆ ਜਾ ਰਿਹਾ ਕਿ ਬਾਹਰ ਹੀ ਜ਼ਿਆਦਾ ਵਿਦੇਸ਼ਾਂ ਵੱਲ ਪੈਰ ਕਰ ਰਹੇ ਨੇ, ਤੇ ਉਹਦੇ ਬਾਰੇ ਤੁਸੀਂ ਉਹਨਾਂ ਨੂੰ ਕੀ ਕਹੋਗੇ ਕਿ ਤੁਸੀਂ ਦੇਖ ਹੀ ਰਹੇ ਹੋ ਸਾਰਾ?
ਵੇਖੋ ਜੀ, ਇਹ ਸਾਡੀਆਂ ਮਜਬੂਰੀਆਂ ਵਾ। ਇਹ ਬੜਾ ਵੱਡਾ ਕੁਐਸਚਨ ਤੁਹਾਂ ਕੀਤਾ, ਇਹ ਬਹੁਤ ਵੱਡੀਆਂ ਮਜਬੂਰੀਆਂ। ਸਾਡੇ ਇਕੱਲੇ ਇਕੱਲੇ ਪੁੱਤਰ ਨੇ, ਇਕੱਲੇ ਇਕੱਲੀ ਔਲਾਦ ਆ, ਤੇ ਸਾਨੂੰ ਬਾਹਰ ਸ਼ੌਂਕ ਨਹੀਂ ਬਣਿਆ ਵੀ ਅਸੀਂ ਵਿਦੇਸ਼ਾਂ 'ਚ ਭੇਜੀਏ। ਇੱਥੇ ਬੁਢਾਪਾ ਰੁਲ ਰਿਹਾ ਵਾ, ਪਿੰਡਾਂ ਦੇ ਵਿੱਚ ਬੁਢਾਪਾ ਰੁਲ ਜਾਣਾ ਵਾ, ਤੇ ਸ਼ਹਿਰਾਂ ਦੇ ਵਿੱਚ ਜਿੱਥੇ ਵੀ ਉਹ ਹੈਗੇ ਨੇ ਬੁਢਾਪਾ ਰੁਲ ਰਿਹਾ ਵਾ, ਸਾਰੀਆਂ ਚੀਜ਼ਾਂ ਰੁਲ ਕਿਉਂ।